ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੱਲ ਦੇਰ ਰਾਤ ਲੁਧਿਆਣਾ ਪੱਛਮੀ ਤੋਂ MLA Aam Aadmi Party ਦੇ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਪੁਲਿਸ ਦਾ ਇਹ ਕਹਿਣਾ ਵੀ ਉਹ ਆਪਣੀ ਰਿਵਾਲਵਰ ਦੇ ਨਾਲ ਹੀ ਜਿਹੜਾ ਵਾ ਉਹ ਸਾਫ਼ ਸਫਾਈ ਕਰ ਰਹੇ ਸੀਗੇ ਤੇ ਇਸ ਦੌਰਾਨ ਗੋਲੀ ਚੱਲੀ, ਤੇ ਸਵਾਲ ਇਹ ਆ ਵੀ ਗੋਲੀ ਜਿਹੜੀ ਆ ਪੁਲਿਸ ਦੇ ਮੁਤਾਬਕ ਆਰ-ਪਾਰ ਹੋ ਗਈ ਹੈ। ਤੇ ਬੜੇ ਬੇਬਾਕ MLA ਸੀਗੇ, ਆਪਣੀ ਸਰਕਾਰ ਦੇ ਖਿਲਾਫ ਵੀ ਬੋਲਦੇ ਰਹਿੰਦੇ ਸੀਗੇ। ਕੀ ਭੱਟੀ ਸਾਹਿਬ ਇਹਨਾਂ ਨੂੰ ਕੋਈ ਡਿਪਰੈਸ਼ਨ ਸੀਗਾ, ਮਾਨਸਿਕ ਤਣਾਅ ਸੀਗਾ, ਜਾਂ ਫਿਰ ਇਹ ਗੋਲੀ ਜਿਹੜੀ ਚੱਲ ਪਈ, ਮਾੜਾ ਹਾਦਸਾ ਜਿਹੜਾ ਹੋਇਆ, ਇਹ ਵਾਕਿਆ ਹੀ ਅਚਾਨਕ ਵਾਪਰ ਗਿਆ ਜੀ?
ਗੁਰਪ੍ਰੀਤ ਸਿੰਘ ਗੋਗੀ ਜਿਹੜੇ aam admi party ਦੇ ਵਿਧਾਇਕ ਨੇ, ਕਿਸੇ ਵੇਲੇ ਆਸ਼ੂ ਭਾਰਤ ਭਾਸ਼ੂ ਆਸ਼ੂ ਦੇ ਬਹੁਤ ਨੇੜੇ ਰਹੇ ਨੇ ਔਰ ਅੱਜ ਕੱਲ੍ਹ ਉਹ aam admi party ਦੇ ਵਿਧਾਇਕ ਸੀ ਤੇ ਬੜੇ ਬੇਬਾਕ ਨੇਤਾ ਸੀ। ਜਦੋਂ ਉਹਨਾਂ ਦੁਆਰਾ ਸਿਲ ਲਾਈ ਹੋਈ, ਮੁੱਖ ਮੰਤਰੀ ਨੇ ਆਪ ਆ ਕੇ ਸਿਲ ਲਾਈ ਸੀ ਵੀ ਅਸੀਂ ਬੁੱਢੇ ਨਾਲੇ ਦੀ ਸਫਾਈ ਦਾ ਉਦਘਾਟਨ ਕਰਤਾ ਸ਼ੁਰੂ ਕਰਤਾ ਅਜੇ ਨਾਲ, ਉਹਨਾਂ ਦੇ ਇਸ ਪ੍ਰੋਗਰਾਮ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ ਸੀ ਤੇ ਉਹਨਾਂ ਆਪ ਹੀ ਆਪਣੀ ਸਿਲ ਤੋੜ ਦਿੱਤੀ ਸੀ ਵੀ ਇਹਦੀ ਲੋੜ ਨਹੀਂ। ਇਸ ਕਰਕੇ ਉਹ ਗੋਗੀ ਹੋਰੀ ਬੜੇ ਫਰਾਖਦਿਲ ਸੀ। ਅੱਜ ਭਾਜਪਾ ਵਾਲੇ ਵੀ, ਕਾਂਗਰਸੀ ਵੀ, ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਜਾਂ ਵਰਕਰ ਨੇ, ਉਹਨਾਂ ਦੀ ਮੌਤ ਤੇ ਦੁੱਖ ਪ੍ਰਗਟ ਕਰ ਰਹੇ ਨੇ, ਲੇਕਿਨ ਅਜੇ ਵੀ ਉਹਨਾਂ ਦੀ ਮੌਤ ਰਹੱਸ ਬਣੀ ਹੋਈ ਹੈ, ਕਿਉਂਕਿ ਰਾਤ ਇੱਕ ਵਜੇ ਦੀ ਗੱਲ ਆ, ਇਹ ਜਦੋਂ ਘਟਨਾ ਵਾਪਰਦੀ ਆ ਉਸ ਟਾਈਮ ਤੇ ਗੋਗੀ ਹੋਰਾਂ ਦੀ ਆਵਾਜ਼ ਆਉਂਦੀ ਆ ਤੇ ਡੈਥ ਹੋ ਜਾਂਦੀ ਆ। ਹਸਪੀਟਲ ਲਿਜਾਇਆ ਜਾਂਦਾ ਤੇ ਡਾਕਟਰ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਹੁਣ ਇਹਦੇ ਬਾਰੇ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਪਹਿਲੀ ਗੱਲ ਤੇ ਇਹ ਕਹਿ ਰਹੀ ਹੈ ਵੀ ਉਹਨਾਂ ਨੇ ਸੁਸਾਈਡ ਕੀਤੀ ਹੈ, ਉਹਨਾਂ ਨੇ ਗੋਲੀ ਆਪ ਮਾਰੀ ਹੈ, ਨਾਲ ਕਹਿ ਰਹੀ ਹੈ ਵੀ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸੀਗੇ, ਉਸ ਟਾਈਮ ਤੇ ਗੋਲੀ ਚੱਲੀ, ਇੱਕ ਬਹਾਨੇਬਾਜ਼ੀ ਹੈ।
ਪਰ ਭੱਟੀ ਸਾਹਿਬ, ਅੱਧੀ ਰਾਤ ਨੂੰ ਬੰਦਾ ਕਿਹੜਾ ਰਿਵਾਲਵਰ ਸਾਫ਼ ਕਰਦਾ? ਹਾਲਾਂਕਿ ਮੈਨੂੰ ਇਹ ਵੀ ਪਤਾ ਗੋਗੀ ਸਾਹਿਬ ਦਾ ਕਹਿੰਦੇ ਵੀ ਗਨ ਹਾਊਸ ਹੁੰਦਾ ਸੀ।
ਇਹੀ ਗੱਲ ਆ ਨਾ, ਮੇਰਾ ਬਹਾਨੇ ਮੇਰਾ ਮੇਰਾ ਬਹਾਨੇਬਾਜ਼ੀ ਕਹਿਣ ਤੋਂ ਭਾਵ ਮਤਲਬ ਇਹ ਹੈ,
ਹੂੰ
ਇਹ ਕਹਿ ਸਕਦੇ ਹਾਂ ਕਿ ਪੁਲਿਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਸਗੋਂ ਪੁਲਿਸ ਨੂੰ ਚਾਹੀਦਾ ਵੀ ਇਹਦੀ ਡੂੰਘਿਆਈ ਨਾਲ ਜਾਂਚ ਕਰੇ ਵੀ ਗੋਲੀ ਉਹਨਾਂ ਖੁਦ ਮਾਰੀ ਹੈ ਜਾਂ ਉਹਨਾਂ ਨੂੰ ਕਿਸੇ ਨੇ ਮਾਰੀ ਹੈ, ਕਿ ਬੜੀਆਂ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਅਵਾ ਤਵਾ ਹੁੰਦੀਆਂ ਨੇ।
ਇਸ ਕਰਕੇ ਜਿਹੜਾ ਵਾ ਇਹਦੀ ਜਾਂਚ ਹੋਣੀ ਚਾਹੀਦੀ ਆ। ਇਹਨੂੰ ਇਮੀਡੀਏਟਲੀ ਜਾਂਚ ਕਰਕੇ ਜੇ ਕਿਤੇ ਮੇਰਾ ਖਿਆਲ ਸ਼ਾਇਦ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਕਈ ਗੱਲਾਂ ਹੋਰ ਵੀ ਨਿਕਲ ਸਕਦੀਆਂ, ਕੋਈ ਘਰੇਲੂ ਕਲੇਸ਼ ਹੋ ਸਕਦਾ, ਕੋਈ ਬਾਹਰੀ ਕਲੇਸ਼ ਹੋ ਸਕਦਾ, ਕੋਈ ਕਈ ਪ੍ਰਕਾਰ ਦੇ ਸੀ, ਕੋਈ ਬੇਬਾਕ ਜਿਹਾ ਬੰਦਾ ਸੀ ਉਹ, ਜਜ਼ਬਾਤੀ ਜਿਹਾ ਆਦਮੀ ਸੀਗਾ, ਬੰਦਾ ਕੁਝ ਵੀ ਕਰ ਸਕਦਾ ਜੀ।
ਜਜ਼ਬਾਤੀ ਆਦਮੀ।
ਤੇ ਅਸੀਂ ਇਹਦੇ ਤੇ ਅਫਸੋਸ ਜ਼ਾਹਰ ਕਰਦੇ ਆਪਣੇ ਇਸ ਅਦਾਰੇ ਵੱਲੋਂ ਤੇ ਪਾਤਸ਼ਾਹ ਅੱਗੇ ਬੇਨਤੀ ਕਰਦੇ, ਅਰਦਾਸ ਜਿਹੜੀ ਕਰਦੇ ਵੀ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਿੱਛੇ ਭਾਣਾ ਮੰਨਣ ਦਾ ਬਲ ਜਿਹੜਾ ਪਰਿਵਾਰ ਨੂੰ ਵੀ ਬਖਸ਼ਣ ਜੀ। ਜੀ
ਭੱਟੀ ਸਾਹਿਬ, ਹੁਣ ਅਗਲੀ ਵੱਡੀ ਖਬਰ ਵੱਲ ਵਧਦੇ ਹਾਂ। ਜਥੇਦਾਰ ਸਾਹਿਬ ਜਿਹੜੇ ਆ ਉਹ ਸੁਖਬੀਰ ਬਾਦਲ ਦੇ ਅਸਤੀਫੇ ਦਾ ਤਾਂ ਸਵਾਗਤ ਕਰਦੇ ਆ ਜਦੋਂ ਮੀਡੀਆ ਦੇ ਨਾਲ ਗੱਲ ਕਰਦੇ ਆ, ਪਰ ਸੱਤ ਮੈਂਬਰੀ ਕਮੇਟੀ ਦਾ ਰੌਲਾ ਅਜੇ ਵੀ ਬਰਕਰਾਰ ਹੈ। ਉਹ ਸੱਤ ਮੈਂਬਰੀ ਕਮੇਟੀ ਜਥੇਦਾਰ ਸਾਹਿਬ ਕਹਿੰਦੇ ਆ ਵੀ ਸਾਡੇ ਆਦੇਸ਼ ਹੈ, ਉਹ ਸਟੈਂਡ ਕਰਦੀ ਹੈ। ਰੌਲਾ ਪਹਿਲੇ ਦਿਨ ਤੋਂ ਉਸ ਸੱਤ ਮੈਂਬਰੀ ਕਮੇਟੀ ਦਾ, ਕਿਉਂਕਿ ਕੁਝ ਮੈਂਬਰ ਅਜਿਹੇ ਆ ਜਿਹੜੇ ਸ਼ਾਇਦ ਇਹਨਾਂ ਨੂੰ ਪ੍ਰਵਾਨ ਨਹੀਂ ਆ। ਤੇ ਹੁਣ ਇਸ ਪੂਰੀ ਸਥਿਤੀ ਦੇ ਉੱਤੇ ਅਕਾਲੀ ਦਲ ਜਿਹੜਾ ਜਿਵੇਂ ਹੌਲੀ-ਹੌਲੀ ਆਦੇਸ਼ ਮੰਨ ਰਿਹਾ, ਪਰ ਸਵਾਲਾਂ ਦੇ ਘੇਰੇ 'ਚ ਇੱਕ ਵਾਰ ਫੇਰ ਆ ਗਿਆ।
ਅਕਾਲੀ ਦਲ ਬਾਦਲ, ਮੈਂ ਬਾਦਲ ਇਸ ਕਰਕੇ ਕਹੂੰਗਾ ਵੀ ਉਹ ਕਬਜ਼ਾ ਕਰਨ ਦੀ ਨੀਤੀ ਨਾਲ ਸਿਰਫ ਸਭ ਕੁਝ ਕਰ ਰਹੇ ਨੇ।
ਹੂੰ ਹੂੰ
ਜਥੇਦਾਰ ਸਾਹਿਬ ਨੇ ਬਿਲਕੁਲ ਚਿੱਟੇ ਲਫ਼ਜ਼ਾਂ 'ਚ ਸਪਸ਼ਟ ਕਰ ਦਿੱਤਾ ਵੀ ਅੱਜ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ।
ਹੂੰ
ਅੱਜ ਹਾਲਾਤ ਇਹਨਾਂ ਉਹੋ ਜਿਹੇ ਪੈਦਾ ਕਰ ਦਿੱਤੇ ਆ ਜਿਹੜੇ ਉੱਨੀ ਸੌ ਚੁਰਾਨਵੇਂ ਵਿੱਚ ਪੰਥਕ ਏਕਤਾ ਦੀ ਗੱਲ ਕੀਤੀ ਗਈ ਸੀਗੀ
ਹੂੰ
ਤੇ ਅੱਠ ਅਕਾਲੀ ਦਲਾਂ ਦੇ ਪ੍ਰਧਾਨਾਂ ਨੇ ਅਸਤੀਫੇ ਦੇ ਦਿੱਤੇ ਸੀ, ਲੇਕਿਨ ਬਾਦਲ ਦਲ ਨੇ ਅਸਤੀਫਾ ਨਹੀਂ ਦਿੱਤਾ ਸੀਗਾ। ਜੇ ਇੱਕ ਪਰਚੀ ਤੇ ਲਿਖ ਕੇ ਅਸਤੀਫਾ ਦੇ ਵੀ ਦਿੱਤਾ ਤੇ ਮੁੜ ਕੇ ਜਦੋਂ ਪੰਥਕ ਏਕਤਾ ਦੀ ਗੱਲ ਚੱਲੀ ਸੀ ਉਦੋਂ ਭੱਜ ਗਏ ਸੀਗੇ।
ਹੂੰ
ਇਹਨਾਂ ਦਾ ਮਤਲਬ ਸੀ ਜੇ ਇਹਨਾਂ ਨੇ ਸਾਡੇ ਕੋਲ ਆਉਣਾ ਤੇ ਆ ਜਾਣ, ਸਾਡੇ ਕੋਲ ਸ਼ਾਮਲ ਹੋ ਲੈਣ, ਸਾਨੂੰ ਲੋੜ ਨਹੀਂ। ਅੱਜ ਵੀ ਉਸੇ ਤਰ੍ਹਾਂ ਹੀ ਕੀਤਾ ਜਾ ਰਿਹਾ, ਲੇਕਿਨ ਅੱਜ ਮੈਂ ਇਹ ਗੱਲ ਕਹੂੰਗੀ ਹਾਲਾਤ ਉਹ ਨਹੀਂ
ਹੂੰ
ਜਿਹੜੇ ਉੱਨੀ ਸੌ ਚੁਰਾਨਵੇਂ ਦੀ ਏਕਤਾ ਕਿਉਂ ਕਰਨੀ ਪਈ ਸੀ, ਕਰਨ ਦੀ ਗੱਲ ਕੀਤੀ ਗਈ ਸੀ, ਇਸ ਕਰਕੇ ਕੀਤੀ ਗਈ ਸੀ ਬੇਅੰਤ ਸਿੰਘ ਸਰਕਾਰ ਦਾ ਜੁਬਰ ਜਬਰ ਤੇ ਜ਼ੁਲਮ ਬਹੁਤ ਵੱਧ ਗਿਆ ਸੀਗਾ।
ਹੂੰ
ਨੌਜਵਾਨਾਂ ਨੂੰ ਘਰਾਂ ਤੋਂ ਚੁੱਕ ਕੇ ਮਾਰਿਆ ਜਾ ਰਿਹਾ ਸੀ ਤੇ ਅਕਾਲੀਆਂ ਨੂੰ ਜਿਹੜਾ ਸੀਗਾ ਉਹ ਸੜਕ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ।
ਹੂੰ
ਜੇ ਕਿਤੇ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕਰਦੇ ਵੀ ਸੀ ਤੇ ਉੱਤੋਂ ਆ ਜਾਂਦਾ ਸੀ ਐਸਐਸਪੀ, ਕਹਿ ਦਿੰਦਾ ਜੀ ਅਸੀਂ ਮਜਬੂਰ ਹੋਵਾਂਗੇ ਫਿਰ ਤੁਹਾਡੇ ਤੇ ਲਾਠੀਚਾਰਜ ਕਰਨ ਲਈ, ਮੁਜ਼ਾਹਰਾ ਨਾ ਕਰਿਓ ਤੁਸੀਂ।
ਹੂੰ ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਅਕਾਲ ਤਖਤ ਤੋਂ ਇੱਕ ਕੰਪੇਨ ਚੱਲੀ ਸੀ ਵੀ ਪੰਥਕ ਏਕਤਾ ਕਰਕੇ ਸਾਰੇ ਇਕੱਠੇ ਹੋ ਕੇ ਆਪਾਂ ਮੋਰਚਾ ਲਈ, ਜਿਸ ਤਰ੍ਹਾਂ ਪਹਿਲਾਂ ਲਾਉਂਦੇ ਰਹੇ, ਲੇਕਿਨ ਬਾਦਲ ਦਲ ਨੇ ਉਦੋਂ ਵੀ ਬਗਾਵਤ ਕੀਤੀ ਤੇ ਅੱਜ ਵੀ ਉਸੇ ਪੈਟਰਨ ਤੇ ਬਗਾਵਤ ਕਰ ਰਹੇ ਨੇ।
ਹੂੰ
ਅੱਜ ਵੀ ਅਕਾਲ ਤਖਤ ਦੇ ਹੁਕਮਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਵਾ। ਅਕਾਲ ਤਖਤ ਦੇ ਜਥੇਦਾਰ ਨੇ ਚਿੱਟੇ ਲਫ਼ਜ਼ਾਂ 'ਚ ਅੱਜ ਇੰਨੀ ਗੱਲ ਕਹਿ ਦਿੱਤੀ ਵੀ ਸੱਤ ਮੈਂਬਰੀ ਕਮੇਟੀ ਵੀ ਸਟੈਂਡ ਕਰਦੀ ਹੈ ਤੇ ਜਿਹੜਾ ਇਹ ਦਾਅਵਾ ਕਰ ਰਿਹਾ ਦਲਜੀਤ ਸਿੰਘ ਚੀਮਾ ਵੀ ਅਸੀਂ ਜਥੇਦਾਰ ਸਾਹਿਬ ਨੂੰ ਪੂਰੀ ਰਾਏ ਦੇ ਆਏ ਆ, ਅਸੀਂ ਉਹਦੇ ਡਾਕੂਮੈਂਟਸ ਦੇ ਆ ਚੋਣ ਕਮਿਸ਼ਨ ਦੇ, ਉਹ ਕਹਿੰਦੇ ਸਾਨੂੰ ਇੱਕ ਕੋਰਾ ਪਰਫਾਰਮਾ
ਹੂੰ
ਉਹ ਦੇ ਕੇ ਗਏ ਨੇ ਚੋਣ ਕਮਿਸ਼ਨ ਦਾ, ਬਾਕੀ ਸਾਨੂੰ ਕੁਛ ਨਹੀਂ ਦੇ ਕੇ ਗਏ। ਬਾਕੀ ਵਕੀਲਾਂ ਦੀਆਂ ਰਾਇਆਂ ਵੱਖ-ਵੱਖ ਹੀ, ਅਸੀਂ ਰਾਏ ਲਈ ਹੈ, ਇਹੋ ਜਿਹੀ ਕੋਈ ਅੜਚਣ ਨਹੀਂ ਹੈਗੀ।
ਹੂੰ
ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਜੇ ਯੂਪੀ ਦਾ ਮੁੱਖ ਮੰਤਰੀ ਭਾਜਪਾ ਦਾ ਇੱਕ ਆਗੂ ਹੈ ਤੇ ਨਾਲ ਆਪਣੇ ਇੱਕ ਧਾਰਮਿਕ ਮੱਠ ਦਾ ਮੁਖੀ, ਤੇ ਬਾਕੀ ਕੀ ਰਹਿ ਗਿਆ?
ਹੂੰ
ਡਾਕਟਰ ਦਲਜੀਤ ਸਿੰਘ ਚੀਮੇ ਨੇ ਜਿਸ ਤਰੀਕੇ ਨਾਲ ਕਾਹਲੀ ਕੀਤੀ ਹੈ, ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਹਦਾ ਜ਼ਿਕਰ ਕੋਈ ਨਹੀਂ ਕੀਤਾ।
ਹੂੰ
ਹਾਲਾਂਕਿ ਕਮੇਟੀ ਇੱਕ ਨਿਗਰਾਨ ਕਮੇਟੀ ਸੀ, ਬਾਕੀ ਸਾਰੀ ਪ੍ਰਕਿਰਿਆ ਤੁਸੀਂ ਉਸੇ ਤਰ੍ਹਾਂ ਹੀ ਕਰਨੀ ਸੀਗੀ। ਜਥੇਦਾਰ ਨੇ ਕਿਹਾ ਇਹ ਡਿਊਟੀਆਂ ਲਾਈਆਂ ਚੰਗੀ ਗੱਲ ਹੈ, ਭਰਤੀ ਹੋਣੀ ਚਾਹੀਦੀ ਹੈ, ਅਸੀਂ ਇਹਦੇ ਗੱਲ ਦੇ ਹੱਕ 'ਚ, ਲੇਕਿਨ ਸੱਤ ਮੈਂਬਰੀ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਹੂੰ
ਤੁਹਾਨੂੰ ਪਤਾ ਹੋਏਗਾ ਅਕਾਲ ਤਖਤ ਦੇ ਹੁਕਮ ਨੂੰ ਕਦੀ ਮੰਨਿਆ ਹੀ ਨਹੀਂ ਇਹਨਾਂ ਨੇ।
ਹੂੰ
ਦੋ ਹਜ਼ਾਰ ਸੱਤ ਦੇ ਵਿੱਚ ਅਕਾਲ ਤਖਤ ਤੋਂ ਜੇ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਵੀ ਸੌਦਾ ਸਾਧ ਨੂੰ ਬਕਾਇਦਾ ਤੌਰ ਤੇ ਪੰਜ ਸੌ ਇਕਿਆਸੀ ਭਗੌੜਾ ਕਰਾ ਦਿੱਤਾ ਸੀਗਾ।
ਹੂੰ
ਦੂਸਰੇ ਪਾਸੇ ਕਿਹਾ ਸੀ ਵੀ ਜਿੱਥੇ ਕਮਲਜੀਤ ਸਿੰਘ ਦੀ ਡੈਥ ਹੋਈ ਸੀਗੀ, ਸਲਾਬਤਪੁਰ ਡੇਰੇ ਨੂੰ ਬੰਦ ਕਰਾਇਆ ਜਾਵੇ। ਕੀ ਇਹਨਾਂ ਬੰਦ ਕਰਾਇਆ? ਉਹਨੂੰ ਅਕਾਲੀ ਸਰਕਾਰ ਸੀ ਅੱਜ ਤੱਕ। ਇਹਨਾਂ ਦੀ ਇੱਕ ਫਿਤਰਤ ਰਹੀ ਹਮੇਸ਼ਾ ਹੀ, ਪੰਥ ਤੇ ਭਾਵੇਂ ਇਹਨਾਂ ਨਾਲ ਨਹੀਂ ਰਿਹਾ, ਲੇਕਿਨ ਇਹ ਜਿਹੜੀਆਂ ਡੇਰੇਦਾਰਾਂ ਨੂੰ ਨਾਲ ਲੈ ਕੇ ਤੇ ਪੰਥ ਵਿਰੋਧੀ ਸ਼ਕਤੀਆਂ ਨੂੰ ਨਾਲ ਲੈ ਕੇ ਹਮੇਸ਼ਾ ਹੀ ਆਪਣੀ ਸਿਆਸਤ ਕਰਦੇ ਰਹੇ ਨੇ।
ਹੂੰ
ਅੱਜ ਵੀ ਜਦੋਂ ਇਹ ਅਕਾਲ ਤਖਤ ਤੇ ਪੇਸ਼ ਹੁੰਦੇ ਆ, ਉਦੋਂ ਹੁੰਦੇ ਜਦੋਂ ਇਹਨਾਂ ਚੋਂ ਸਾਹ ਸਤ ਨਿਕਲ ਜਾਂਦਾ ਵਾ, ਇਹਨਾਂ ਦੇ ਪੈਰਾਂ ਉੱਠੋਂ ਜ਼ਮੀਨ ਖਿਸਕ ਜਾਂਦੀ ਆ, ਸਿਆਸੀ ਜ਼ਮੀਨ ਦਾ ਇਹਨਾਂ ਅੰਦਾਜ਼ੇ ਨਸਦੇ ਹੋ ਕੀ ਰਿਹਾ ਵਾ।
ਹੂੰ ਹੂੰ
ਫੇਰ ਹੀ ਅਕਾਲ ਤਖਤ ਤੇ ਪੇਸ਼ ਹੁੰਦੇ ਵੀ ਸਾਨੂੰ ਕੋਈ ਨਾ ਕੋਈ ਰਾਹਤ ਮਿਲ ਜਾਵੇ, ਲੇਕਿਨ ਇਹ ਰਾਹਤ ਲੈਣ ਦੀ ਬਜਾਏ ਉੱਥੋਂ ਆਉਣ ਵਾਲੇ ਦਿਨਾਂ 'ਚ ਹੁਣ ਭਗੌੜੇ ਐਲਾਨੇ ਜਾਣਗੇ।
ਹੂੰ
ਜਿਸ ਦਿਨ ਵੀ ਪੰਜ ਜਥੇਦਾਰਾਂ ਦੀ ਮੀਟਿੰਗ ਹੋਊਗੀ, ਜੇ ਗਿਆਨੀ ਹਰਪ੍ਰੀਤ ਸਿੰਘ ਉਹ 'ਚ ਸ਼ਾਮਲ ਹੁੰਦੇ ਆ ਤੇ ਇਹ ਕਨਫਰਮ ਆ ਵੀ ਫਿਰ ਕੁਛ ਨਾ ਕੁਛ ਤਾਂ ਹੋਏਗਾ। ਕਿਉਂ ਗਿਆਨੀ ਰਘਬੀਰ ਸਿੰਘ ਅੱਜ ਵੀ ਅੜੇ ਨੇ ਵੀ ਅਕਾਲ ਤਖਤ ਦੇ ਹੁਕਮ ਅੱਜ ਵੀ ਸਟੈਂਡ ਕਰਦੇ ਨੇ।
ਅੱਛਾ, ਬਿਲਕੁਲ। ਅੱਛਾ ਪੱਟੀ ਸਾਹਿਬ, ਇੱਥੇ ਇੱਕ ਇੱਕ ਸਵਾਲ ਮੈਂ ਤੁਹਾਨੂੰ ਹੋਰ ਕਰਦਾ। ਸੱਤ ਮੈਂਬਰੀ ਕਮੇਟੀ ਦੇ ਵਿੱਚ ਮੇਰੇ ਮਤਲਬ ਜ਼ਿਹਨ ਮੁਤਾਬਕ ਇੱਕ ਤੇ ਸੰਤਾ ਸਿੰਘ ਉਮੈਦਪੁਰੀ, ਮੈਨੂੰ ਲੱਗਦਾ ਉਹ ਬਾਗੀ ਧੜੇ ਦੇ ਨਾਲ ਸੀਗੇ। ਮਨਪ੍ਰੀਤ ਇਆਲੀ ਜਿਹੜੇ ਆ ਉਹ ਕਿਸੇ ਧੜੇ ਦੇ ਨਾਲ ਵੀ ਨਹੀਂ ਸੀ, ਉਹ ਅਕਾਲੀ ਦਲ ਦੇ ਨਾਲ ਸੀਗੇ ਪਰ ਸਾਇਲੈਂਟ ਸੀਗੇ। ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਸਮੇਂ-ਸਮੇਂ ਸਿਰ ਚੱਲਦੀਆਂ ਰਹਿੰਦੀਆਂ। ਹੁਣ ਮਨਪ੍ਰੀਤ ਸਿੰਘ ਅਯਾਲੀ ਦਾ ਵੀ ਚੰਗਾ ਹੋਲਡ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਦਾਖਾ ਤੋਂ ਜਿੱਤਦੇ ਨੇ, ਹਾਲੇ ਵੀ ਮੌਜੂਦਾ ਐਮਐਲਏ ਆ। ਤੇ ਸੰਤਾ ਸਿੰਘ ਉਮੈਦਪੁਰ ਜਿਹੜੇ ਨੇ ਉਹ ਵੀ ਜ਼ਿਲ੍ਹਾ ਲੁਧਿਆਣੇ ਨਾਲ ਸੰਬੰਧਿਤ ਆ। ਹੁਣ ਸੰਤਾ ਸਿੰਘ ਉਮੈਦਪੁਰ ਹੋਣਾ ਨੂੰ ਬਣਾ ਦਿੱਤਾ ਹਿਮਾਚਲ ਪ੍ਰਦੇਸ਼ ਦਾ ਅਬਜ਼ਰਵਰ, ਤੇ ਮਨਪ੍ਰੀਤ ਸਿੰਘ ਇਆਲੀ ਨੂੰ ਬਣਾ ਦਿੱਤਾ ਜੀ ਰਾਜਸਥਾਨ ਦਾ ਅਬਜ਼ਰਵਰ। ਹਾਲਾਂਕਿ ਇਹ ਉਹ ਲੋਕ ਨੇ, ਇਹ ਉਹ ਨਾਮ ਨੇ ਉਸ ਸੱਤ ਮੈਂਬਰੀ ਕਮੇਟੀ ਦੇ, ਜੇ ਇਹਨਾਂ ਨੂੰ ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਰੱਖਿਆ ਜਾਂਦਾ ਭਰਤੀ ਪ੍ਰਕਿਰਿਆ ਵਾਸਤੇ ਤਾਂ ਜ਼ਿਆਦਾ ਵੱਡਾ ਹੁੰਗਾਰਾ ਮਿਲ ਸਕਦਾ ਸੀ।
ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਇਹਨਾਂ ਨੇ ਇਹ ਦੋ ਬੰਦੇ ਕਹੇ ਨੇ, ਕੀ ਇਹਨਾਂ ਦੀ ਸਹਿਮਤੀ ਪਹਿਲਾਂ ਲਈ ਹੈ? ਜਿਹੜੀ ਕੱਲ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਸੱਤਰ ਫੀਸਦੀ ਲੋਕ ਇਹ ਕਹਿੰਦੇ ਸੀ ਨਹੀਂ, ਆਪਾਂ ਅਕਾਲ ਤਖਤ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਾਂਗੇ ਤੇ ਬਚ ਸਕਦੇ ਹਾਂ ਆਪਾਂ। ਲੇਕਿਨ ਬਾਕੀ ਜਿਹੜੇ ਸੀ ਕੁਝ ਬੰਦੇ ਕਹਿੰਦੇ ਨਹੀਂ ਜੀ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਪ੍ਰਵਾਨ ਕਰਨਾ ਚਾਹੀਦਾ। ਇਹ ਦਸ ਪਰਸੈਂਟ ਇਹੋ ਜਿਹੇ ਵੀ ਹੈਗੇ ਸੀਗੇ ਜਿਹੜੇ ਸੁਖਬੀਰ ਸਿੰਘ ਬਾਦਲ ਨਹੀਂ, ਬਾਦਲ ਪਰਿਵਾਰ ਦੇ ਅੰਨੇ ਭਗਤ ਨੇ। ਇਸ ਕਰਕੇ ਉਹ ਵੀ ਸੀ ਦੀ ਨਾਲ ਇਹਦੇ ਵਿੱਚੋਂ ਵੀ ਤੁਹਾਨੂੰ ਇਹ ਵੀ ਦੱਸ ਦਿਆਂ, ਜਿਹੜੀਆਂ ਇਹਨਾਂ ਡਿਊਟੀਆਂ ਲਾਈਆਂ, ਪੋਸਿਬਿਲਿਟੀ ਵੀ ਸੰਤਾ ਸਿੰਘ ਉਮੈਦਪੁਰੀ ਆਪਣੀ ਡਿਊਟੀ ਨਾ ਕਰਨ,
ਹੂੰ
ਮਨਪ੍ਰੀਤ ਸਿੰਘ ਇਆਲੀ ਆਪਣੀ ਡਿਊਟੀ ਨਾ ਕਰਨ, ਜਿਹੜੀ ਉਹਨਾਂ ਜ਼ਿੰਮੇਵਾਰੀ ਲਾਈ ਗਈ ਹੈ, ਉਹ ਤੇ ਸੰਤੁਸ਼ਟੀ ਨਹੀਂ ਹੈਗੇ ਤੋਂ ਵੀ ਤੁਸੀਂ ਤੇ ਪਹਿਲਾਂ ਹੀ ਕਹਿ ਤਾ, ਉੱਥੇ ਹੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਵੀ ਅਗਲਾ ਪ੍ਰਧਾਨ ਫਿਰ ਸੁਖਬੀਰ ਸਿੰਘ ਬਾਦਲ ਬਣੇਗਾ। ਇਹਨਾਂ ਦਾ ਕੰਮ ਸਿਰਫ ਇੱਕ ਅਕਾਲੀ ਦਲ ਬਚਾਉਣਾ ਨਹੀਂ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਚਾਉਣਾ। ਦੂਜੇ ਪਾਸੇ ਐਮਰਜੈਂਸੀ ਮੀਟਿੰਗ ਕਾ ਜਿਹੜੇ ਬਾਗੀ ਧੜਾ ਵਾ ਉਹਨਾਂ ਕਾਲ ਕਰ ਲਈ।
ਹੂੰ
ਚੰਡੀਗੜ੍ਹ ਦੇ ਲੁਬਾਣਾ ਭਵਨ 'ਚ ਮੀਟਿੰਗ ਹੋ ਰਹੀ ਹੈ ਤੇ ਉਸ ਮੀਟਿੰਗ 'ਚ ਕੀ ਫੈਸਲੇ ਲਏ ਜਾਂਦੇ ਆ, ਤੇ ਜਿੱਥੋਂ ਤੱਕ ਮੈਨੂੰ ਉਮੀਦ ਆ ਉਸ ਮੀਟਿੰਗ ਦੇ ਵਿੱਚ ਇਹੀ ਫੈਸਲਾ ਲਿਆ ਜਾਵੇਗਾ ਵੀ ਇੱਕ ਮੰਗ ਪੱਤਰ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਨੂੰ ਦਿੱਤਾ ਜਾਵੇ ਵੀ ਇਹਨਾਂ ਲੋਕਾਂ ਨੂੰ ਭਗੌੜੇ ਐਲਾਨਿਆ ਜਾਵੇ।
ਹੂੰ ਹੂੰ
ਕਿ ਉਹਦੇ ਬਾਰੇ ਡਾਕਟਰ ਜਥੇਦਾਰ ਅਕਾਲ ਤਖਤ ਸਪਸ਼ਟ ਕਰ ਚੁੱਕੇ ਨੇ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ।
ਹੂੰ
ਤੇ ਕੱਲ ਤੇ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਕਿਤੇ ਵਜੂਦ ਦੀ ਗੱਲ ਹੀ ਨਹੀਂ ਹੋਈ।
ਨਹੀਂ, ਆਪਣੇ ਵੱਲੋਂ ਤਾਂ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਚੋਂ ਆ ਜਿਹੜੇ ਦੋ ਨਾਮਾਂ ਦੇ ਆਪਾਂ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਦੇ ਉੱਤੇ ਚਰਚਾ ਕਰ ਰਹੇ ਹਾਂ, ਉਹਨਾਂ ਨੂੰ ਉਹਨਾਂ ਨੇ ਸਥਾਨ ਦੇ ਦਿੱਤਾ, ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ। ਪਰ ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅਗਰ ਉਮੈਦਪੁਰ ਸਾਹਿਬ, ਜਿਹੜੇ ਉਮੈਦਪੁਰੀ ਸਾਹਿਬ ਆ, ਸੰਤਾ ਸਿੰਘ ਉਮੈਦਪੁਰੀ, ਅਗਰ ਉਹ ਜੰਮੂ ਆਪਣਾ ਹਿਮਾਚਲ ਪ੍ਰਦੇਸ਼ ਨਹੀਂ ਜਾਂਦੇ ਪਾਰਟੀ ਦੀ ਭਰਤੀ ਵਾਸਤੇ ਤੇ ਇਆਲੀ ਸਾਹਿਬ ਰਾਜਸਥਾਨ ਨਹੀਂ ਜਾਂਦੇ, ਤੇ ਫੇਰ ਤੇ ਵਿਰੋਧ ਫੇਰ ਸ਼ੁਰੂ ਹੋ ਗਿਆ ਭੱਟੀ ਸਾਹਿਬ।
ਨਹੀਂ, ਮੈਨੂੰ ਇਹ ਦੱਸ ਦਿਓ ਵੀ ਹਿਮਾਚਲ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਤੇ ਕਸ਼ਮੀਰ ਚ ਇਹਨਾਂ ਦਾ ਕੀ ਹੈ?
ਜੰਮੂ ਕਸ਼ਮੀਰ 'ਚ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਭੇਜਿਆ।
ਆਹੋ, ਉੱਥੇ ਕੀ ਇਹਨਾਂ ਦਾ? ਜਦੋਂ ਉੱਥੇ ਪੰਜਾਬੀ ਭਾਸ਼ਾ ਨੂੰ ਤਲਾਂਜਲੀ ਦਿੱਤੀ ਜਾ ਰਹੀ ਸੀ ਤੇ ਉੱਥੇ ਲੋਕ ਸੜਕਾਂ ਤੇ ਆ ਗਏ, ਸਿੱਖ ਕੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਆਵਾਜ਼ ਬੁਲੰਦ ਕੀਤੀ ਉਹਨਾਂ ਦੇ ਹੱਕ 'ਚ? ਗਿਆਨੀ ਹਰਪ੍ਰੀਤ ਨੇ ਜ਼ਰੂਰ ਕੀਤੀ ਆ ਬਤੌਰ ਜਥੇਦਾਰ, ਲੇਕਿਨ ਸੁਣਵਾਈ ਨਹੀਂ ਹੋਈ। ਚਾਹੀਦਾ ਇਹ ਸੀ ਕਿਸੇ ਵੇਲੇ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਅਕਾਲੀ ਦਲ ਦਾ ਯੂਨਿਟ ਬਹੁਤ ਸਟਰੋਂਗ ਹੁੰਦਾ ਸੀ, ਜੰਮੂ ਤੋਂ ਲੈ ਕੇ ਕਸ਼ਮੀਰ ਤੱਕ ਜਿਹੜੇ ਸਿੱਖ ਵਸੇ ਸੀ ਉਹ ਅਕਾਲੀ ਦਲ ਦੇ ਗੁਣ ਗਾਉਂਦੇ ਹੁੰਦੇ ਸੀਗੇ, ਹਰ ਰੈਲੀ ਦੇ ਵਿੱਚ ਆਉਂਦੇ ਸੀਗੇ, ਹਰ ਸਮਾਗਮ 'ਚ ਆਉਂਦੇ ਸੀਗੇ। ਤੇ ਜਦੋਂ ਤੁਸੀਂ ਉਹਨਾਂ ਦੀ ਬਾਂਹ ਨਹੀਂ ਫੜੀ, ਉਹ ਤੁਹਾਡੇ ਨਾਲ ਕਿਉਂ ਲੱਗਣਗੇ ਜੀ ਉੱਥੋਂ? ਉਹਨਾਂ ਨੇ ਉਦੋਂ ਬੜੀ ਦੁਹਾਈ ਪਾਈ। ਮੈਂ ਇਹ ਵੀ ਦੱਸ ਦਿਆਂ ਵੀ ਜਿਹੜੀ ਡੋਗਰੀ ਭਾਸ਼ਾ ਤੇ ਕਸ਼ਮੀਰੀ ਭਾਸ਼ਾ ਵਾ, ਇਹ ਪੰਜਾਬੀ ਭਾਸ਼ਾ ਦੀਆਂ ਉਪ ਭਾਸ਼ਾਵਾਂ ਵਾ।
ਬਿਲਕੁਲ ਜੀ।
ਲੇਕਿਨ ਜਿਹਦੇ ਵਿੱਚੋਂ ਇਹ ਭਾਸ਼ਾਵਾਂ ਨਿਕਲੀਆਂ ਤੇ ਤੁਸੀਂ ਉਹ ਭਾਸ਼ਾ ਖਤਮ ਕਰ ਦਿੱਤੀ ਉੱਥੋਂ। ਉਹ ਲੋਕ ਉਦੋਂ ਰੌਲਾ ਪਾਉਂਦੇ ਰਹੇ ਨਾ, ਤੇ ਬੀਬੀ ਹਰਸਿਮਰਤ ਕੌਰ ਬਾਦਲ ਉਦੋਂ ਕੇਂਦਰ ਦੇ ਵਿੱਚ ਸੀ, ਨਾ ਉਹਨੇ ਕੋਈ ਗੱਲ ਕੀਤੀ ਤੇ ਨਾ ਇਹਨਾਂ ਗੱਲ ਕੀਤੀ ਕੋਈ। ਜੇ ਉਦੋਂ ਪਾਰਲੀਮੈਂਟ 'ਚ ਰੌਲਾ ਪਾਉਂਦੇ, ਕੈਬਨਿਟ 'ਚ ਰੌਲਾ ਪਾਉਂਦੇ, ਸ਼ਾਇਦ ਪੰਜਾਬੀ ਭਾਸ਼ਾ ਨੂੰ ਥਾਂ ਮਿਲ ਜਾਂਦੀ, ਪਰ ਇਹਨਾਂ ਕੁਝ ਬੋਲੇ ਹੀ ਨਹੀਂ ਉੱਥੇ। ਉਹ ਕਿਉਂ ਸਾਥ ਦੇਣਗੇ? ਇਹ ਜਿਹੜੇ ਬੰਦੇ ਵਰਕ ਕਰਨ ਵਾਲੇ ਸੀ, ਜਿਹੜੇ ਧਾਮੀ ਸਾਹਿਬ ਸੀ, ਇਹਨਾਂ ਨੂੰ ਲਾਇਆ ਸੀਗਾ ਵੀ ਉਹ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਕਿ ਤੁਸੀਂ ਕੋਆਰਡੀਨੇਟ ਕਰੋ ਇਹਨੂੰ। ਉਹਨਾਂ ਲਾਇਆ ਸੀ ਉਹਨਾਂ ਨੂੰ।
ਹਾਂ, ਚੋਣ ਚੋਣ ਅਧਿਕਾਰੀ ਤੇ ਬਣਾ ਦਿੱਤਾ ਹੁਣ ਗੁਲਜ਼ਾਰ ਸਿੰਘ ਰਾਣੀਕੇ ਸਾਹਿਬ ਨੂੰ, ਤੇ ਸਕੱਤਰ ਬਣ ਗਏ ਚੀਮਾ ਸਾਹਿਬ ਆਪ।
ਜਿਹੜੇ ਗੁਲਜ਼ਾਰ ਸਿੰਘ ਰਣੀ ਨੇ, ਰਣੀਕੇ ਨੇ ਵਿਚਾਰੇ ਉਹ ਰੱਬ ਦੇ ਜੀ ਨੇ, ਉਹਨਾਂ ਤੇ ਕੋਈ ਗੱਲ ਕਰਨੀ ਨਹੀਂ, ਜਿਹੜੀ ਕਰਨੀ ਆ ਸਾਰੀ ਡਾਕਟਰ ਦਲਜੀਤ ਸਿੰਘ ਚੀਮੇ ਨੇ ਕਰਨੀ ਹੈ। ਤੇ ਮੈਂ ਜੇ ਦੱਸ ਦਿਆਂ ਵੀ ਜਿਹੜੇ ਬੰਦੇ ਇਹਨਾਂ ਨੇ ਆਪਣੇ ਚੋਣ ਵਾਸਤੇ ਲਾਏ, ਉਹਨਾਂ ਵਿੱਚੋਂ ਕਈ ਬੰਦੇ ਇਹੋ ਜਿਹੇ ਜਿਹੜੇ ਕਹਿੰਦੇ ਭਾਈ ਅਸੀਂ ਆਪਣਾ ਕੰਮ ਨਹੀਂ ਕਰ ਸਕਦੇ। ਹੋਣਾ ਕੀ ਆ?
ਹਾਂ, ਹੀਰਾ ਸਿੰਘ ਗਾਬੜੀਆ ਉਮਰ ਦਰਾਜ਼ ਨੇ, ਉਹਨਾਂ ਦੀ ਡਿਊਟੀ ਲਾ ਦਿੱਤੀ ਆ ਅੰਮ੍ਰਿਤਸਰ ਸ਼ਹਿਰ ਦੇ ਨਾਲ, ਉਹਨਾਂ ਨੂੰ ਗੁਰਦਾਸਪੁਰ ਦੇ ਦਿੱਤਾ।
ਅੰਮ੍ਰਿਤਸਰ। ਜੀ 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 ਉਹ ਕੀ ਕਰਨਗੇ ਉੱਥੇ? ਇਹ ਤੇ ਸਿਰਫ ਫਾਰਮੈਲਿਟੀ ਆ। ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਕਿਹਾ ਸੀ ਉਹਦਾ ਭਰਤੀ ਨਹੀਂ ਹੋਣੀ ਤੇ ਇੱਕ ਮਹੀਨੇ ਚ ਦਾ ਮਤਲਬ ਤੁਸੀਂ ਡੇਲੀ ਘੱਟੋ ਘੱਟ ਅੱਸੀ ਹਜ਼ਾਰ ਲੋਕਾਂ ਦੀ ਭਰਤੀ ਕਰੋਗੇ।
ਪੱਟੀ ਸਾਹਿਬ, ਇੱਕ ਗੱਲ ਹੋਰ ਥੋੜੀ ਸਪਸ਼ਟ ਕਰਿਓ, ਥੋੜਾ ਗਿਆਨ ਚ ਵਾਧਾ ਕਰਿਓ, ਮੈਨੂੰ ਭੁਲੇਖਾ ਪੈਂਦਾ। ਮੇਰਾ ਖਿਆਲ ਆ ਵੀ ਉਹਨਾਂ ਛੇ ਮਹੀਨੇ ਵਾਸਤੇ ਭਰਤੀ ਪ੍ਰਕਿਰਿਆ ਖੋਲਣ ਲਈ ਕਿਹਾ ਸੀਗਾ, ਜੇ ਮੈਂ ਗਲਤ ਨਾ ਹੋਵਾਂ।
ਬਿਲਕੁਲ ਜਥੇਦਾਰ ਸਾਹਿਬ ਨੇ ਛੇ ਮਹੀਨੇ ਦਾ ਟਾਈਮ ਦਿੱਤਾ ਸੀਗਾ ਤੇ ਹੈ ਵੀ ਇਹ ਠੀਕ ਗੱਲ ਆ ਵੀ ਘੱਟੋ ਘੱਟ ਛੇ ਮਹੀਨੇ ਲੱਗ ਜਾਂਦੇ ਨੇ ਇਹਦੇ ਉੱਤੇ, ਇਹਦੇ ਤੇ ਛੇ ਮਹੀਨੇ ਪ੍ਰਕਿਰਿਆ ਲੱਗ ਜਾਂਦੀ ਆ ਤੇ ਇਹਨਾਂ ਦੇ ਉੱਤੇ ਸਿਰਫ ਤੀਹ ਦਿਨ, ਤੀਹ ਦਿਨਾਂ 'ਚ ਕਹਿ ਕੇ ਵੀ ਇੱਕ ਮਾਰਚ ਨੂੰ ਅਸੀਂ ਪ੍ਰਧਾਨਗੀ ਦੀ ਚੋਣ ਵੀ ਕਰ ਲਾਂਗੇ ਤੇ ਉਹਦਾ ਸਿਰਫ ਇੱਕੋ ਹੀ ਗੱਲ ਆ ਵੀ ਅਕਾਲੀ ਦਲ ਨਹੀਂ ਬਚਾਉਣਾ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਚਾਉਣੀ ਹੈ। ਇਹ ਤੇ ਕੰਧ ਤੇ ਲਿਖਿਆ ਸੱਚ ਆ, ਇਹਦੇ ਨਾ ਤਾਂ ਕੋਈ ਭੱਜ ਸਕਦਾ ਤੇ ਨਾ ਕੋਈ ਮੁਨਕਰ ਹੋ ਸਕਦਾ ਵਾ।
ਹੂੰ
ਸੁਖਬੀਰ ਸਿੰਘ ਬਾਦਲ ਬਾਰੇ ਇਹ ਕਿਹਾ ਜਾਂਦਾ ਵੀ ਕੱਲ ਉਹਨਾਂ ਆ ਕੇ ਆਪਣਾ ਅਸਤੀਫਾ ਮਨਜ਼ੂਰ ਕਰਿਆ ਵੀ ਮੇਰਾ ਅਸਤੀਫਾ ਮਨਜ਼ੂਰ ਕਰਕੇ ਅਕਾਲ ਤਖਤ ਨੂੰ ਭੇਜ ਦਿਓ।
ਹੂੰ ਨਹੀਂ ਉਹਦਾ ਤੇ
ਤੇ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਸਾਰੇ ਜਿੰਨੇ ਅਸਤੀਫੇ ਆ ਸਾਰੇ ਭੇਜੋ।
ਹੂੰ
ਕੀ ਡਾਕਟਰ ਦਲਜੀਤ ਸਿੰਘ ਚੀਮੇ ਨੇ ਅਸਤੀਫਾ ਦਿੱਤਾ ਵਾ?
ਹੂੰ ਪੱਟੀ ਸਾਹਿਬ ਪੱਟੀ ਸਾਹਿਬ ਜਿਨ੍ਹਾਂ ਦੇ ਅਸਤੀਫੇ ਗਏ ਹੋਏ ਸੀਗੇ, ਐਨ ਕੇ ਸ਼ਰਮਾ ਸੀਗੇ, ਅਨਿਲ ਜੋਸ਼ੀ ਸੀਗੇ, ਹੋਰ ਤਮਾਮ ਲੀਡਰ ਸੀ, ਇੱਕ ਯੂਥ ਦੇ ਪ੍ਰਧਾਨ ਝਿੰਜਰ ਸਾਹਿਬ ਸੀਗੇ।
ਮੇਸ਼ਿੰਦਰ ਜੀ, ਮੈਂ ਉਹੀ ਤੁਹਾਨੂੰ ਗੱਲ ਕਹਿਣ ਡਿਆ ਨਾ ਵੀ ਕੀ ਉਹਨਾਂ ਦੇ ਅਸਤੀਫੇ, ਪਹਿਲੀ ਗੱਲ ਤੇ ਇੱਕ ਗੱਲ ਹੁੰਦੀ ਵੀ ਜਦੋਂ ਪ੍ਰਧਾਨ ਦੀ ਤੁਸੀਂ ਛੁੱਟੀ ਕਰ ਦਿੱਤੀ ਹੈ, ਇਹ ਇਹ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਵੈਸੇ ਤੇਰੀ ਟੈਨਿਓਰ ਆਟੋਮੈਟਿਕਲੀ ਖਤਮ ਹੋ ਗਈ ਸੀਗੀ, ਕਿਸੇ ਦੇ ਅਸਤੀਫੇ ਦੀ ਲੋੜ ਨਹੀਂ ਸੀਗੀ। ਕਿਉਂ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸੀਗੀ ਤੇ ਹੁਣ ਵਰਕਿੰਗ ਪ੍ਰਧਾਨਗੀ ਵੀ ਖੋਹ ਲਈ ਉਹਨਾਂ ਦੀ।
ਹੂੰ
ਉਹ ਤੇ ਇੱਕ ਪਾਰਲੀਮੈਂਟ ਪਾਰਲੀਮੈਂਟ ਬੋਰਡ ਜਾਲੀ ਜਿਹਾ ਬਣਾ ਕੇ ਤੇ ਉਹਨਾਂ ਦੀ ਉਹਨੂੰ ਪ੍ਰਧਾਨਗੀ ਦੇ ਦਿੱਤੀ ਵੀ ਤੁਸੀਂ ਬੈਠੇ ਰਹੋ ਇੱਥੇ, ਬਸ ਠੀਕ, ਬਾਕੀ ਕੁਝ ਨਹੀਂ ਕਰਨਾ ਤੁਸੀਂ। ਇਹਦੇ ਵਿੱਚ ਡਾਕਟਰ ਚੀਮਾ ਹੁਣ ਹੋਣਾ ਕੀ ਆ, ਉੱਨੀ ਸੌ ਚੁਰਾਨਵੇਂ ਚ ਕੀ ਹੋਇਆ ਸੀ ਜਦੋਂ ਇਹਨਾਂ ਭਰਤੀ ਕੀਤੀ ਸੀ, ਪਰਚੀਆਂ ਜਿਹੜੀਆਂ ਸੀ ਕਾਪੀਆਂ ਦਿੱਤੀਆਂ ਸੀ ਵੀ ਆਹ ਲੈ ਜਾਓ ਕਾਪੀਆਂ, ਉਹ ਕਾਪੀਆਂ 'ਚ ਕਿਤੇ ਨਾ ਭਰਿਆ, ਕਿਤੇ ਨਹੀਂ, ਕਿਸੇ ਕਾਪੀ ਖੋਲ ਕੇ ਨਹੀਂ ਵੇਖੀ।
ਹੂੰ
ਪੈਸੇ ਜਮ੍ਹਾਂ ਕਰਾਤੇ ਵੀ ਆਹ ਲਓ, ਕਿੰਨੇ ਪੈਸੇ ਬਣਦੇ, ਦਸ ਲੱਖ ਬਣਦਾ, ਚੁੱਕੋ ਦਸ ਲੱਖ ਤੁਸੀਂ ਜੀ ਆਪਣੇ ਡੈਲੀਗੇਟ। ਉਸੇ ਤਰੀਕੇ ਨਾਲ ਹੋਏਗੀ। ਲੇਕਿਨ ਮੈਨੂੰ ਨਹੀਂ ਉਮੀਦ ਵੀ ਜਥੇਦਾਰ ਅਕਾਲ ਤਖਤ ਨੇ ਕਿਹਾ ਸੀ ਵੀ ਹਰ ਭਰਤੀ ਦੇ ਨਾਲ ਉਹਦਾ ਆਧਾਰ ਕਾਰਡ ਲੱਗੇ ਤਾਂ ਕਿ ਜਾਲੀ ਭਰਤੀ ਨਾ ਹੋ ਸਕੇ,
ਹੂੰ
ਲੇਕਿਨ ਇੱਥੇ ਜਾਲੀ ਭਰਤੀ ਹੋਏਗੀ ਸਾਰੀ। ਹੁਣ ਪੱਚੀ ਲੱਖ ਕਹਿੰਦੇ ਅਸੀਂ ਭਰਤੀ ਕਰਨੀ ਆ ਤੇ ਪੱਚੀ ਲੱਖ ਦੇ ਤੁਸੀਂ ਹਿਸਾਬ ਲਾ ਲਓ, ਜੇ ਉੱਤੇ ਦਸ ਰੁਪਏ ਜਾਂ ਸੌ ਰੁਪਏ ਭਰਤੀ, ਕਿੰਨੇ ਪੈਸੇ ਬਣ ਜਾਂਦੇ ਆ, ਪੈਸੇ ਇਕੱਠੇ ਕੀਤੇ ਜਾਣ। ਇਸ ਕਰਕੇ ਇਹ ਮਤ ਸੋਚਣ ਵੀ ਇਹਨਾਂ ਦਾ ਜਿਹੜਾ ਬਕਾਇਦਾ ਤੌਰ ਤੇ ਹੁਣ ਇਹਨਾਂ ਕੰਮ ਹੋ ਗਿਆ, ਕੰਮ ਸ਼ੁਰੂ ਹੋਇਆ ਹੁਣ।
ਹੂੰ
ਦੂਸਰੇ ਪਾਸੇ ਜਿਹੜੇ ਬਾਗੀ ਸੀਗੇ ਸੁਧਾਰ ਲਹਿਰ ਵਾਲੇ, ਆਮ ਤੌਰ ਤੇ ਪਿੰਡਾਂ 'ਚ ਔਰਤਾਂ ਪਹਿਲਾਂ ਕੀ ਕਰਦੀਆਂ ਹੁੰਦੀਆਂ ਸੀਗੀਆਂ, ਰਾਤ ਨੂੰ ਅੱਗ ਦੱਬ ਦਿੰਦੀਆਂ ਸੀਗੀਆਂ।
ਹੂੰ
ਅੱਗ ਦੱਬਣਾ ਇਹ ਹੁੰਦਾ ਵੀ ਜਿਹੜੀ ਸੁਆਹ ਉਹ 'ਚ ਅੱਗ ਦਾ ਗੋਹਾ ਇੱਕ ਦੱਬ ਦਿਓ, ਉਹ ਧੁਖਦਾ ਰਵੇ ਸਵੇਰ ਤੱਕ, ਤੇ ਸਵੇਰੇ ਅੱਗ ਬਾਲਣੀ ਜਿਹੜੀ ਉਸੇ ਤੋਂ ਹੀ ਮੁੜ ਕੇ ਅੱਗ ਫਿਰ ਬਾਲ ਲਓ ਤੁਸੀਂ। ਲੇਕਿਨ ਆਮ ਤੌਰ ਤੇ ਮਹਿਸੂਸ ਕੀਤਾ ਜੀ ਵੀ ਸਭ ਕੁਝ ਬੰਦ ਹੋ ਗਿਆ।
ਹੂੰ
ਇਹਨਾਂ ਨੇ ਉਹ ਅੱਗ ਵੀ ਨਹੀਂ ਰੱਖੀ, ਸਭ ਕੁਝ ਹੀ ਭੰਗ ਕਰਤਾ ਵਾ, ਨਵੇਂ ਸਿਰੇ ਤੋਂ ਸਭ ਕਰਨਾ ਪਏਗਾ। ਉਮੀਦ ਹੈ ਵੀ ਸੋਲਾਂ ਪੰਦਰਾਂ ਸੋਲਾਂ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਜਿਹੜੇ ਇਹ ਬਾਗੀ ਧੜਾ ਵਾ, ਇਹ ਆਪਣਾ ਇੱਕ ਮੰਗ ਪੱਤਰ ਜਥੇਦਾਰ ਅਕਾਲ ਤਖਤ ਨੂੰ ਦੇ ਕੇ ਤੇ ਇਹ ਬਾਦਲ ਦਲੀਆਂ ਨੂੰ, ਵਿਸ਼ੇਸ਼ ਕਰਕੇ ਡਾਕਟਰ ਚੀਮੇ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਭਗੌੜਾ ਐਲਾਨਣ ਦੀ ਮੰਗ ਕਰਨਗੇ, ਉੱਥੇ ਇਹਨਾਂ ਨੂੰ ਪੰਜ ਸੌ ਛੇਕਣ ਦੀ ਮੰਗ ਕੀਤੀ ਜਾਊਗੀ।
ਹੂੰ
ਤੇ ਪਿੰਡਾਂ ਦੇ ਲੋਕਾਂ ਨੇ ਕਹਿ ਦਿੱਤਾ ਘੀਰੇ ਖਰੀਦ ਲਏ ਅਸੀਂ ਜਿਹੜੀਆਂ ਪਾਥੀਆਂ ਦੇ, ਕੋਈ ਗੱਲ ਨਹੀਂ ਆ ਜਾਓ, ਤੁਹਾਡਾ ਸਵਾਗਤ ਚੰਗੀ ਤਰ੍ਹਾਂ ਕਰਾਂਗੇ ਅਸੀਂ। ਲੋਕਾਂ ਨੂੰ ਇਹ ਲੋਕਾਂ ਨੂੰ ਇਹੋ ਹੀ ਸੀ ਵੀ ਜਥੇਦਾਰ ਦਾ ਬਿਆਨ ਕੀ ਹੁੰਦਾ, ਤੇ ਜਥੇਦਾਰ ਨੇ ਤੇ ਕਹਿ ਦਿੱਤਾ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ, ਭਾਵੇਂ ਵੇਖੋ ਤੁਸੀਂ ਉਹਨਾਂ ਨੂੰ ਅਹੁਦੇਦਾਰੀਆਂ ਦੇਤੀਆਂ, ਜ਼ਿੰਮੇਵਾਰੀਆਂ ਦੇਤੀਆਂ, ਸਿਰਫ ਦੋ ਨੂੰ ਛੱਡ ਕੇ, ਇੱਕ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਤੇ ਇੱਕ ਬੀਬੀ ਸਤਵੰਤ ਕੌਰ ਨੂੰ।
ਹੂੰ
ਉਹ ਤੇ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ, ਉਹਨੇ ਕੋਆਰਡੀਨੇਟਰ ਕਮੇਟੀ ਕਰਨੀ ਸੀ, ਹੋਰ ਕੁਛ ਨਹੀਂ ਸੀ ਕਰਨਾ ਉਹਨੇ। ਤੇ ਬਾਕੀ ਨੂੰ ਤੁਸੀਂ ਜ਼ਿੰਮੇਵਾਰੀਆਂ ਦੇਤੀਆਂ, ਕੀ ਬਾਕੀ ਆਪਣੀ ਡਿਊਟੀ ਰਿਜ਼ਿਊਮ ਕਰਨਗੇ?
ਧਾਮੀ ਸਾਹਿਬ ਜਿਹੜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ,
ਪੱਟੀ ਸਾਹਿਬ, ਇੱਥੇ ਇੱਕ ਸਵਾਲ ਹੋਰ ਵੀ ਹੈ ਨਾ, ਜਿੱਦਾਂ ਤੁਸੀਂ ਦੱਸ ਰਹੇ ਹੋ ਬੀਬੀ ਸਤਵੰਤ ਕੌਰ ਹੁਣਾਂ ਨੂੰ ਆਪਾਂ ਐਡਮਿਨਿਸਟ੍ਰੇਸ਼ਨ ਵੱਲ ਹੀ ਰੱਖੀਏ, ਉਹਨਾਂ ਨੂੰ ਆਪਾਂ ਭਰਤੀ ਪ੍ਰਕਿਰਿਆ 'ਚ ਨਾਲ ਲੈ ਕੇ ਆਈਏ। ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਸਾਰੇ ਜਿੱਤੇ ਹੋਏ ਵਿਧਾਇਕ ਰਹੇ ਨੇ ਔਰ ਇੱਕ ਇੱਕ ਵਾਰੀ ਨਹੀਂ ਜਿੱਤੇ। ਇਹ ਆਪਣਾ ਗੁਰਪ੍ਰਤਾਪ ਵਡਾਲਾ ਦੇ ਜਿਹੜੇ ਪਿਤਾ ਕੁਲਦੀਪ ਸਿੰਘ ਵਡਾਲਾ, ਇਹ ਦੋ ਤਿੰਨ ਵਾਰੀ ਜਿੱਤੇ, ਮੰਤਰੀ ਰਹੇ ਆ। ਦੁਆਬੇ ਦੇ ਵਿੱਚ ਬੀਬੀ ਜਗੀਰ ਕੌਰ ਦਾ ਤੇ ਗੁਰਪ੍ਰਤਾਪ ਵਡਾਲਾ ਦਾ ਇੱਕ ਚੰਗਾ ਹੋਲਡ ਆ, ਇਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਪ੍ਰੇਮ ਸਿੰਘ ਚੰਦੂ ਮਾਜਰਾ ਪਟਿਆਲਾ ਏਰੀਏ ਦੇ ਵਿੱਚ ਜਿੱਤਦੇ ਰਹੇ, ਲੋਕ ਸਭਾ ਵੀ ਜਿੱਤਦੇ ਰਹੇ, ਰਾਜ ਸਭਾ ਦੇ ਵਿੱਚ ਵੀ ਗਏ ਆ, ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਉਹ ਦੋ ਧੜੇ ਜਿਹੜੇ ਪਹਿਲੇ ਦਿਨ ਤੋਂ ਬਣੇ ਸੀ, ਤੇ ਧੜੇ ਵੀ ਤੇ ਫਿਰ ਪੱਟੀ ਸਾਹਿਬ ਨਾਲ ਹੀ ਸਟੈਂਡ ਕਰਦੇ ਆ।
ਬਿਲਕੁਲ ਕਰਦੇ ਜੀ। ਮੈਂ ਤੁਹਾਨੂੰ ਕਹਿਣ ਡਿਆ ਵੀ ਉਸ ਧੜੇ ਦੀ ਮੀਟਿੰਗ ਦਿੱਲੀ ਚੰਡੀਗੜ੍ਹ 'ਚ ਹੋ ਰਹੀ ਅੱਜ, ਲੁਬਾਣਾ ਭਰਨ ਦੇ ਵਿੱਚ ਅੱਜ ਮੀਟਿੰਗ ਹੋ ਰਹੀ ਆ।
ਹੂੰ
ਉਸ ਮੀਟਿੰਗ 'ਚ ਸ਼ਾਮਾਂ ਤੱਕ ਕੁਛ ਨਾ ਕੁਛ ਨਿਕਲ ਕੇ ਆਏਗਾ ਵੀ ਕੋਈ ਨਾ ਕੋਈ ਫੈਸਲਾ ਹੋਏਗਾ।
ਹੂੰ
ਉਹ ਲੋਕ ਪਿੰਡਾਂ ਜਾ ਕੇ ਕਹਿਣਗੇ ਵੀ ਆਹ ਜਥੇਦਾਰ ਦਾ ਬਿਆਨ ਜੇ, ਆਹ ਅਖਬਾਰਾਂ ਛਪਿਆ ਜੇ, ਆਹ ਉਹਦਾ ਟੀਵੀ ਤੇ ਲੱਗਾ ਜੇ, ਇਹ ਤੇ ਇਹ ਅਕਾਲ ਤਖਤ ਦੇ ਭਗੌੜੇ ਜੇ।
ਹੂੰ
ਕਿਉਂ ਸ਼੍ਰੋਮਣੀ ਕਮੇਟੀ ਚੋਣਾਂ ਆ ਰਹੀਆਂ, ਲੇਕਿਨ ਇਹ ਉੱਨੀ ਸੌ ਚੁਰਾਨਵੇਂ ਵਾਲੀ ਗੱਲ ਕਰਦੇ ਵੀ ਉੱਨੀ ਸੌ ਚੁਰਾਨਵੇਂ ਚ ਕੁਛ ਨਹੀਂ ਬਣਿਆ ਅਕਾਲ ਤਖਤ ਦਾ ਤੇ ਹੁਣ ਕੀ ਬਣ ਜੂਗਾ ਸਾਡਾ ਕੀ ਗੱਲ। ਲੇਕਿਨ ਉਦੋਂ ਨਾਲੋਂ ਹੁਣ ਮਾਹੌਲ ਵੱਖਰਾ ਵਾ।
ਹੂੰ
ਉਦੋਂ ਤੇ ਇਹ ਸੀ ਵੀ ਬੇਅੰਤ ਸਿੰਘ ਦੀ ਸਰਕਾਰ ਸੀ, ਉਹਦੇ ਖਿਲਾਫ ਜਿਹੜਾ ਮੋਰਚਾ ਲਾਉਣ ਦੀ ਗੱਲ ਕੀਤੀ ਗਈ ਸੀ, ਚੰਦ ਪੰਥਕ ਏਕਤਾ ਦੀ ਗੱਲ ਕੀਤੀ ਗਈ ਸੀ।
ਹੂੰ
ਅੱਜ ਤੇ ਆਪ ਆਕਸੀਜਨ ਤੇ ਬੈਠਾ ਵਾ, ਅੱਜ ਆਕਸੀਜਨ ਦੇ ਉੱਤੇ ਪਿਆ ਵਾ ਅਕਾਲੀ ਦਲ ਬਾਦਲ।
ਹੂੰ
ਤੇ ਆਉਣ ਵਾਲੇ ਸਮੇਂ 'ਚ ਜੇ ਲੋਕਾਂ ਨੇ ਆਕਸੀਜਨ ਬੰਦ ਕਰਤੀ ਤੇ ਫਿਰ ਜਾਊਗਾ ਕਿੱਥੇ? ਜਿਹੜਾ ਸੁਖਬੀਰ ਸਿੰਘ ਬਾਦਲ ਠੋਕ ਵਜਾ ਕੇ ਸਟੇਜਾਂ ਤੋਂ ਕਹਿੰਦਾ ਸੀ ਪੱਚੀ ਸਾਲ ਰਾਜ ਕਰਨਾ ਅਸੀਂ,
ਹੂੰ
ਤੇ ਮੈਨੂੰ ਨਹੀਂ ਉਮੀਦ ਵੀ ਪੱਚੀ ਸਾਲ ਰਾਜ ਹੁਣ ਇਹਨਾਂ ਨੂੰ ਮੌਕਾ ਮਿਲ ਜੇ। ਦੋ ਹਜ਼ਾਰ ਸਤਾਰਾਂ ਚੋਣ ਹਾਰਦੇ ਕਹਿੰਦੇ ਨਹੀਂ ਹੁਣ ਤੇ ਰੈਸਟ ਕਰ ਰਹੇ ਦੋ ਚਾਰ ਸਾਲ, ਕੋਈ ਗੱਲ ਨਹੀਂ ਅਗਲੀ ਵਾਰੀ ਆ ਜਾਂਗੇ। ਤੇ ਅਗਲੀ ਵਾਰੀ ਉਹ ਹਾਲਤ ਹੋਈ ਵੀ ਮੂੰਹ ਵਿਖਾਉਣ ਜੋਗੇ ਨਾ ਰਹੇ। ਕਈ ਦਿਨ ਤੇ ਅਕਾਲੀਆਂ ਦਾ ਕੋਈ ਬਿਆਨ ਹੀ ਨਹੀਂ ਸੀ ਆਇਆ ਅਖਬਾਰਾਂ ਦੇ ਵਿੱਚ। ਇਸ ਕਰਕੇ ਮੈਂ ਜੋ ਮਹਿਸੂਸ ਕਰਦਾ ਵੀ ਅਕਾਲੀ ਦਲ ਨੇ ਆਪਣੇ ਪੈਰ ਤੇ ਨਹੀਂ ਕੁਹਾੜੇ ਤੇ ਪੈਰ ਮਾਰਿਆ ਵਾ, ਜਾਣ ਬੁੱਝ ਕੇ ਮਾਰਿਆ ਵਾ। ਤੇ ਇਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮੇ ਦਾ ਬੜਾ ਵੱਡਾ ਰੋਲ ਆ।
ਹੂੰ
ਤੁਸੀਂ ਪਹਿਲਾਂ ਵੇਖੋ ਵਿਰਸਾ ਸਿੰਘ ਵਲਟੋਹਾ
ਅੱਛਾ ਪੱਟੀ ਸਾਹਿਬ, ਗੱਲ ਹੋਰ ਚੇਤੇ ਆ ਗਈ। ਪੱਟੀ ਸਾਹਿਬ ਇੱਕ ਮਿੰਟ, ਮਾਜ਼ਰਤ ਚਾਹੁੰਦਾ, ਮੈਨੂੰ ਇੱਕ ਗੱਲ ਹੋਰ ਚੇਤੇ ਆ ਗਈ। ਪ੍ਰੋਫੈਸਰ ਕਲਪਾ ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਆ, ਉਹਨਾਂ ਨੂੰ ਮਾਲਵੇ ਦੇ ਵਿੱਚ ਇੰਚਾਰਜ ਬਣਾਇਆ ਗਿਆ, ਹਾਲਾਂ ਉਹਨਾਂ ਦੀ ਉਮਰ ਵਡੇਰੀ ਆ ਹੁਣ।
ਉਹ ਤੁਰ ਨਹੀਂ ਸਕਦੇ, ਚੰਗੀ ਤਰ੍ਹਾਂ ਬੋਲ ਨਹੀਂ ਸਕਦੇ, ਉਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ ਵੀ ਕਹਿੰਦੇ ਕੀ ਆ। ਇਸ ਹਾਲਤ ਤੱਕ ਉਹਨਾਂ ਦੀ ਜਿਹੜੀ ਆ ਉਹ ਸਰੀਰਕ ਜਿਹੜੀ ਆ ਉਹ ਬਣਤਰ ਜਿਹੜੀ ਆ ਉਹ ਇਸ ਵੇਲੇ ਦਿਖਾਈ ਦੇ ਰਹੀ ਆ। ਉਹਨਾਂ ਨੂੰ ਪੂਰੇ ਮਾਲਵੇ ਦਾ ਤੁਸੀਂ ਇੰਚਾਰਜ ਬਣਾਤਾ, ਉੱਥੇ ਕੀ ਕਰਨਗੇ ਉਹ ਜੀ ਉੱਥੇ? ਮੇਰਾ ਕਹਿਣ ਤੋਂ ਭਾਵ ਭਰਤੀ ਭੁਰਤੀ ਕੋਈ ਨਹੀਂ ਹੋਣੀ, ਭਰਤੀ ਭੁਰਤੀ ਫਾਰਮੈਲਿਟੀ ਹੈ, ਪੈਸੇ ਇਕੱਠੇ ਕਰਨੇ ਬਸ, ਬਾਕੀ ਕੁਝ ਨਹੀਂ ਹੋਣਾ।
ਭਰਤੀ ਦਾ ਪਤਾ ਤੇ ਦੋ ਹਜ਼ਾਰ ਸਤਾਈ ਚ ਲੱਗੂਗਾ ਵੀ ਕਿੰਨੀ ਭਰਤੀ ਕੀਤੀ ਤੇ ਕੀ ਕੀਤਾ ਕੀ ਨਹੀਂ ਕੀਤਾ, ਲੇਕਿਨ ਇਹ ਗੱਲ ਪੱਕਾ ਤੇ ਲਿਖਿਆ ਸੱਚ ਆ ਵੀ ਹੁਣ ਦੋ ਧੜੇ ਆਹਮੋ ਸਾਹਮਣੇ ਪੂਰੀ ਤਰ੍ਹਾਂ ਢਲ ਗਏ ਨੇ। ਪੰਜ ਆਗੂ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੁਰਜੀਤ ਸਿੰਘ ਰਖੜਾ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਇਹਨਾਂ ਪੰਜ ਆਗੂਆਂ ਤੇ ਇਹਨਾਂ ਨੇ ਲਾਲ ਲਕੀਰ ਫੇਰੀ ਆ ਵੀ ਅਸੀਂ ਆਪਣੇ ਅਕਾਲੀ ਦਲ ਚ ਇਹਨਾਂ ਨੂੰ ਸ਼ਾਮਲ ਨਹੀਂ ਹੋਣ ਦੇਣਾ।
ਹੂੰ
ਇਹ ਕੱਦ ਬੁੱਤ ਵਾਲੇ ਆਗੂ ਨੇ ਜਿਨ੍ਹਾਂ ਚ ਆਪਣਾ ਸਮਾਜ ਚ ਆਪਣਾ ਆਧਾਰ ਆ, ਚੋਣਾਂ ਜਿੱਤਦੇ ਰਹੇ ਨੇ।
ਬਿਲਕੁਲ ਬਿਲਕੁਲ
ਐਤਕੀ ਵੀ ਡਾਕਟਰ ਦਲਜੀਤ ਸਿੰਘ ਚੀਮਾ ਚੰਦੂ ਮਾਜਰਾ ਜੋ ਲੜੇ ਨੇ, ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੇ ਨੇ, ਕੋਈ ਵੀ ਆਗੂ ਉਹਨਾਂ ਦੀ ਕੰਪੇਨ ਕਰਨ ਨਹੀਂ ਗਿਆ।
ਹੂੰ
ਜਿੰਨੀਆਂ ਕਿ ਵੋਟਾਂ ਲਈਆਂ ਉਹਨਾਂ ਆਪਣੇ ਤੌਰ ਤੇ ਲਈਆਂ ਨੇ। ਲੇਕਿਨ ਜਦੋਂ ਉਹਨਾਂ ਦੀ ਪਤਨੀ ਨੇ ਇੱਕ ਵਰਕਰ ਨੂੰ ਫੋਨ ਕੀਤਾ ਤੇ ਉਹਨੇ ਅੱਗੋਂ ਜਵਾਬ ਦਿੱਤਾ ਸੀ, ਬੀਬੀ ਜੀ ਅਸੀਂ ਤੁਹਾਡੇ ਨਾਲ ਖਲੋਤੇ ਨੇ, ਲੇਕਿਨ ਸਾਨੂੰ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਉਹਦਾ ਇਨਸਾਫ ਨਹੀਂ ਮਿਲਿਆ, ਇਸ ਕਰਕੇ ਤੁਹਾਡੀ ਸਪੋਰਟ ਨਹੀਂ ਕਰ ਸਕਦੇ ਅਸੀਂ। ਉਹ ਵਾਇਰਲ ਹੋਈ ਸੀ ਆਡੀਓ। ਤੇ ਉਹ ਬੀਬੀ ਕਹਿੰਦੀ ਸੀ ਤੁਸੀਂ ਬੰਦਾ ਵੇਖੋ ਨਾ, ਬੰਦਾ ਤੇ ਇਸ ਗੱਲ ਨੂੰ ਤੁਹਾਡੇ ਹੱਕ 'ਚ ਖਲੋਤਾ ਕਿ ਨਹੀਂ ਹੋਵੇ, ਕੀਤਾ ਕਿ ਹੁਣ ਤੱਕ ਤੁਸੀਂ?
ਹੂੰ
ਅੱਜ ਵੀ ਬਰਗਾੜੀ ਵਾਲੀ ਜਿਹੜੀ ਬਕਾਇਦਾ ਤੌਰ ਤੇ ਘਟਨਾ ਵਾਪਰੀ ਆ, ਲੋਕਾਂ ਦੇ ਸੀਨਿਆਂ ਤੇ ਉੱਕਰੀ ਹੋਈ ਹੈ। ਜਿਹੜਾ ਸਲਾਬਤਪੁਰ ਦਾ ਡੇਰਾ ਬੰਦ ਕਰਾਉਣ ਵਾਸਤੇ ਸਰਕਾਰ ਨੂੰ ਕਿਹਾ ਸੀ, ਅੱਜ ਤੱਕ ਡੇਰਾ ਬੰਦ ਨਹੀਂ ਹੋਇਆ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਸਰਕਾਰ ਰਹੀ ਹੈ, ਲੇਕਿਨ ਬਾਦਲ ਦਲ ਉਹ ਕਹਿੰਦਾ ਤੇ ਮੈਨੂੰ ਡੇਰਿਆਂ ਦੀ ਵੋਟ ਮਿਲਣੀ ਚਾਹੀਦੀ ਹੈ ਤੇ ਪੰਥ ਵਿਰੋਧੀ ਸ਼ਕਤੀਆਂ ਦੀ ਵੋਟ ਮਿਲਣੀ ਚਾਹੀਦੀ ਹੈ।
ਹੂੰ
ਉਹ ਉਹਨਾਂ ਦੇ ਆਸਰੇ ਆਪਣੀਆਂ ਚੋਣਾਂ ਜਿੱਤਦਾ ਹੈ ਤੇ ਗਾਂਹ ਵੀ ਇਸੇ ਚੀਜ਼ ਨੂੰ ਲੈ ਕੇ ਆਪਣੀ ਉਹ ਬਕਾਇਦਾ ਤੌਰ ਤੇ ਜਿਹੜਾ ਉਹ ਚੋਣ ਜਿੱਤਣ ਦੀ ਤਰਤੀਬ ਬਣਾ ਰਹੇ ਨੇ। ਅਕਾਲ ਤਖਤ ਤੇ ਕਦੀ ਪੇਸ਼ ਨਹੀਂ ਸੀ ਹੋਣਾ। ਜਦੋਂ ਉਹਨਾਂ ਨੂੰ ਲੱਗਾ ਵੀ ਹੁਣ ਸਾਡੀ ਸਿਆਸੀ ਜ਼ਮੀਨ ਸਾਡੇ ਪੈਰਾਂ ਤੋਂ ਖਿਸਕ ਰਹੀ ਹੈ, ਫਿਰ ਉਹ ਅਕਾਲ ਤਖਤ ਤੇ ਆਏ ਨੇ।
ਹੂੰ
ਤੇ ਅਕਾਲ ਤਖਤ ਦੀ ਜਿਹੜੀ ਗੁੱਡਵਿਲ ਬਣੀ ਸੀ ਬਾਕੀ ਧਰਮਾਂ ਦੇ ਲੋਕਾਂ ਦੇ, ਦੁਨੀਆ ਭਰ ਦੇ ਲੋਕਾਂ 'ਚ ਬਣੀ ਸੀ ਵੀ ਸਿੱਖ ਬੜੇ ਵਡਭਾਗੇ, ਵੇਖੋ ਆਪਣੇ ਝਗੜੇ 'ਚ ਮਿਲੇ, ਆਪ ਬੈਠ ਕੇ ਨਿਬੇੜ ਲੈਂਦੇ ਅਕਾਲ ਤਖਤ ਤੇ।
ਬਿਲਕੁਲ।
ਬਹੁਤ ਸਾਰੇ ਲੋਕਾਂ ਦੇ ਇਹ ਵਿਚਾਰ ਹੈ ਸੀ ਵੀ ਸਾਡੇ ਕੋਲ ਵੀ ਇਹੋ ਜਿਹੀ ਸੰਸਥਾ ਹੋਣੀ ਚਾਹੀਦੀ, ਲੇਕਿਨ ਇਹਨਾਂ ਨੇ ਉਸ ਫੈਸਲੇ ਦਾ ਹੀ ਜਿਹੜਾ ਵਾ ਉਹ ਤੋਹੀਨ ਨਹੀਂ ਕੀਤੀ, ਸਗੋਂ ਅਕਾਲ ਤਖਤ ਨੂੰ ਵੀ ਜਿਹੜਾ ਵਾ ਇਹਨਾਂ ਨੇ ਉਹਦੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਜਥੇਦਾਰ ਸਾਹਿਬ ਦਾ ਅੱਜ ਦਾ ਬਿਆਨ ਜਿਹੜਾ ਕਿਹਾ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹ ਇਹਨਾਂ ਨੂੰ ਭਗੌੜੇ ਐਲਾਨਣ ਵਾਲਾ ਇੱਕ ਹਿਸਾਬ ਦਾ ਸੰਕੇਤ ਆ।
ਹੂੰ
ਤੇ ਉਹਦੇ ਵਿੱਚੋਂ ਤੁਸੀਂ ਦੋ ਮੈਂਬਰ ਛੱਡ ਕੇ ਬਾਕੀ ਪੰਜ ਬੇਸ਼ੱਕ ਐਡਜਸਟ ਕਰ ਦਿੱਤੇ ਆ, ਤੇ ਮੈਨੂੰ ਨਹੀਂ ਉਮੀਦ ਕੋਈ ਭਰਤੀ ਕਰੇ। ਭਰਤੀ ਭੁਰਤੀ ਸੰਦੀਪ ਜੀ ਕੋਈ ਨਹੀਂ ਹੋਣੀ, ਭਰਤੀ ਦਾ ਡਰਾਮਾ ਰਚਿਆ ਜਾਊਗਾ, ਡਰਾਮਾ ਰਚ ਕੇ ਆਪੇ ਡੈਲੀਗੇਟ ਬਣਾਏ ਜਾਣਗੇ, ਸਭ ਕੁਝ ਡਿਕਟੇਟਰਸ਼ਿਪ ਆ, ਸਭ ਕੁਝ ਆਪੇ ਕੀਤਾ ਜਾਊਗਾ। ਉਹ ਜਿਹੜੇ ਬਾਦਲ ਪਰਿਵਾਰ ਦੇ ਸ਼ਿਸ਼ ਨੇ, ਅੰਨੇ ਭਗਤ ਨੇ, ਉਹ ਡੈਲੀਗੇਟ ਵੀ ਬਣ ਜਾਣਗੇ, ਉਹ ਪ੍ਰਧਾਨ ਵੀ ਬਣ ਜਾਣਗੇ, ਉਹ ਸਰਕਲ ਪਰ ਸਭ ਕੁਝ ਬਣ ਜਾਣਗੇ। ਲੇਕਿਨ ਜੋ ਸੰਗਤ ਆ, ਸੰਗਤ ਸ਼ਾਇਦ ਇਹਨਾਂ ਦਾ ਸਾਥ ਨਾ ਦੇਵੇ। ਜਿਹੜੀ ਗੱਲ ਮੈਂ ਬਾਕੀਆਂ ਦੀ ਗੱਲ ਕਹੀ ਵੀ ਉਹਨਾਂ ਤੇ ਆਪਣੀ ਉਹ ਅੱਗ ਵੀ ਨਹੀਂ ਦੱਬੀ, ਚੁੱਲ੍ਹੇ ਸਮੇਟ ਲਏ, ਅੱਗ ਵੀ ਨਹੀਂ ਦੱਬੀ। ਘੱਟੋ ਘੱਟ ਜੇ ਅੱਗ ਦੱਬ ਕੇ ਰੱਖਦੇ ਤੇ ਅੱਜ ਉਹ ਅੱਗ ਦੁਬਾਰਾ ਸੁਲਗਾ ਸੁਲਗਾ ਸਕਦੇ ਸੀਗੇ। ਹੁਣ ਅੱਜ ਦੀ ਡੇਟ ਦੇ ਵਿੱਚ ਜੇ ਕਿਤੇ ਤੁਸੀਂ ਬਾਦਲ ਦਲ ਵਾਲੇ ਦਾ ਟਾਕਰਾ ਕਰਨਾ ਤੇ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ। ਵੈਸੇ ਤੇ ਜਿਹੜੀ ਕੱਲ ਜਲੰਧਰ 'ਚ ਮੀਟਿੰਗ ਹੋਈ ਆ, ਉਹਨੇ ਸੰਕੇਤ ਵਧੀਆ ਦਿੱਤੇ ਨੇ। ਜੇ ਕਿਤੇ ਇਹ ਜਾਰੀ ਰੱਖਣ ਤੇ ਅੱਜ ਦੀ ਮੀਟਿੰਗ ਜਿਹੜੀ ਸ਼ਾਮਾਂ ਤੱਕ ਰਿਪੋਰਟ ਆਏਗੀ, ਉਹਦੇ ਵਿੱਚ ਜੋ ਮੇਰੀ ਉਮੀਦ ਦੇ ਮੁਤਾਬਕ ਇਹ ਆ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਬਾਗੀ ਇੱਕ ਮੰਗ ਪੱਤਰ ਦੇਣਗੇ। ਕਿਹਾ ਜਾਊਗਾ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਪੰਥ ਨੂੰ ਛਿੱਕਿਆ ਜਾਵੇ, ਡਾਕਟਰ ਦਲਜੀਤ ਸਿੰਘ ਚੀਮੇ ਨੂੰ ਛਿੱਕਿਆ ਜਾਵੇ। ਬਾਕੀ ਤੇ ਜਿਹੜਾ ਹਰਚਰਨ ਸਿੰਘ ਬੈਂਸ ਉਹ ਤਾਂ ਸਿੱਖ ਹੀ ਨਹੀਂ ਹੈਗਾ, ਪਤਿਤ, ਉਹਦੇ ਤੇ ਗੱਲ ਜਾਣੀ ਕੋਈ ਨਹੀਂ ਹੈਗੀ। ਇਸ ਕਰਕੇ ਇਹ ਗੱਲਾਂ ਸਾਰੀਆਂ ਸਾਰੀਆਂ ਕਾਊਂਟ ਕਰਨਗੀਆਂ ਤੇ ਇਹਨਾਂ ਨੇ ਸਗੋਂ ਆਪਣੀਆਂ ਮੁਸ਼ਕਲਾਂ ਹੋਰ ਵਧਾ ਲਈਆਂ ਨੇ। ਜੇ ਸੱਤ ਮੈਂਬਰੀ ਕਮੇਟੀ ਆ ਵੀ ਬਣਾਉਂਦੇ ਪਿਆ, ਸੱਤ ਮੈਂਬਰੀ ਕਮੇਟੀ ਸਾਡੀ ਨਿਗਰਾਨੀ ਕਰੂਗੀ ਤੇ ਕੀ ਫਰਕ ਪੈਣ ਲੱਗਾ ਸੀਗਾ? ਉਹਨੂੰ ਛੱਡ ਕੇ ਬਾਕੀ ਗੱਲ ਤਾਂ ਜਥੇਦਾਰ ਨੇ ਕਹਿ ਦਿੱਤਾ, ਵਧੀਆ ਕੀਤਾ ਇਹਨਾਂ ਨੇ, ਭਰਤੀ ਸ਼ੁਰੂ ਕਰ ਦਿੱਤੀ ਹੈ ਬਕਾਇਦਾ ਤੌਰ ਤੇ ਅਬਜ਼ਰਵਰ ਬਣਾ ਦਿੱਤੇ, ਚੰਗਾ ਕੀਤਾ, ਜਥੇਦਾਰ ਨੇ ਗੱਲ ਕਹੀ ਹੈ। ਲੇਕਿਨ ਸੱਤ ਮੈਂਬਰੀ ਕਮੇਟੀ ਅੱਜ ਵੀ ਸਟੈਂਡ ਕਰਦੀ ਆ, ਉਹ ਅਕਾਲ ਤਖਤ ਨੂੰ ਜਵਾਬਦੇਹ ਆ ਵੀ ਭਰਤੀ ਕਿੱਦਾਂ ਹੋਈ ਹੈ। ਜੇ ਕੱਲ ਨੂੰ ਉਹ ਆਪਣੀ ਰਿਪੋਰਟ ਸਬਮਿਟ ਕਰ ਦਿੰਦੇ ਵੀ ਭਰਤੀ ਗਲਤ ਹੋਈ, ਭਰਤੀ ਕੋਈ ਨਹੀਂ ਹੋਈ, ਇਹ ਸਿਰਫ ਕਬਜ਼ੇ ਦੀ ਗੱਲ ਹੈ, ਤੇ ਫਿਰ ਅਕਾਲ ਤਖਤ ਦਾ ਕੀ ਸਟੈਂਡ ਹੋਏਗਾ? ਉਹ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ ਜੀ। ਜੀ
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਲੈ ਕੇ ਹਾਜ਼ਰ ਹੁੰਦੇ ਹੋ ਤੇ ਦਰਸ਼ਕ ਵੀ ਇਸ ਨੂੰ ਪਸੰਦ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਔਰ ਉਹਨਾਂ ਦਰਸ਼ਕਾਂ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਕਮੈਂਟ ਕਰਦੇ ਆ, ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ।
ਸ਼ੁਕਰੀਆ, ਸ਼ੁਕਰੀਆ,
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ ਜੀ।